ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਅੱਜ ਅਸੀਂ ਪਿੰਡ ਮਟੋਰੜਾ ਵਿਖੇ ਪਹੁੰਚੇ ਹਾਂ, ਜਿੱਥੇ ਕਿ ਬਹੁਤ ਵਧੀਆ ਦੇਖਣ ਨੂੰ ਮਿਲਿਆ ਸਾਡੀਆਂ ਛੋਟੀਆਂ ਛੋਟੀਆਂ ਭੈਣਾਂ, ਸਾਡੇ ਨਾਲ ਸਾਡੇ ਲੜਕੀਆਂ ਜੀ, ਜਿਨ੍ਹਾਂ ਨੂੰ ਕੁੱਖਾਂ ਦੇ ਵਿੱਚ ਮਾਰਿਆ ਜਾਂਦੇ, ਪਰ ਅੱਜ ਕੱਲ੍ਹ ਬਹੁਤ ਫਰਕ ਪੈ ਗਿਆ। ਸੋ ਅੱਜ ਸਾਡੇ ਵਿਚਕਾਰ ਬਹੁਤ ਹੀ ਰਿਸਪੈਕਟਡ ਸਾਡੇ ਸਰਪੰਚ ਸਾਹਿਬਾਨ ਭੁਪਿੰਦਰ ਸਰ ਜੀ, ਸਾਡੀ ਗੁਰਦੀਪ ਕੌਰ ਮੈਮ, ਮਨਜਿੰਦਰ ਕੌਰ ਜੀ, ਬਲਵੀਰ ਸਿੰਘ ਖੱਟੜਾ, ਪੂਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਇੰਨਾ ਮਾਣ ਸਤਿਕਾਰ ਬਖਸ਼ਿਆ। ਸੋ ਤੀਆਂ ਦੇ ਤਿਉਹਾਰ ਵੱਖ-ਵੱਖ ਪਿੰਡਾਂ ਦੇ ਵਿੱਚ ਚੱਲ ਰਹੇ ਨੇ। ਸੋ ਆਓ ਆਪਾਂ ਰਲ ਮਿਲ ਕੇ ਇਸ ਸਮਾਜ ਨੂੰ ਸਿਰਜੀਏ। ਸੋ ਮੈਂ ਸਭ ਤੋਂ ਪਹਿਲਾਂ ਸਾਡੇ ਸਰਪੰਚ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਵੀ ਦੋ ਚਾਰ ਬੋਲ ਜ਼ਰੂਰ ਸਾਡੇ ਨਾਲ ਸਾਂਝੇ ਕਰਨ। ਸੋ ਬਲਵੀਰ ਸਿੰਘ ਨੂੰ ਬੇਨਤੀ ਹੈ ਕਿ ਉਹ ਜ਼ਰੂਰ ਤੀਆਂ ਦੇ ਜਿਹੜਾ ਤਿਉਹਾਰ ਪਿੰਡਾਂ ਦੇ ਵਿੱਚ ਚਲਾਈ ਗਈ ਹੈ ਮੁਹਿੰਮ, ਇੱਕ ਦੋ ਬੋਲ ਜ਼ਰੂਰ ਤੁਸੀਂ, ਵੈਸੇ ਤਾਂ ਦੱਸ ਚੁੱਕੇ ਹੋ, ਪਰ ਫਿਰ ਵੀ ਇੱਕ ਵਾਰੀ ਹੋਰ।
ਸੰਦੀਪ ਜੀ, ਪਤਾ ਕੀ ਹੈ, ਜਿਹੜੇ ਤੀਆਂ ਦੇ ਤਿਉਹਾਰ ਨੇ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਜਿਹੜੇ ਇਦਾਂ ਦੇ ਤਿਉਹਾਰ ਨੇ, ਮਨਾਉਣੇ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਜਿਹੜਾ ਸਾਡੇ ਤੇ ਪੱਛਮੀ ਸੱਭਿਆਚਾਰ ਭਾਰੂ ਪੈ ਰਿਹਾ ਹੈ, ਉਹਦੇ ਤੇ ਕੰਟਰੋਲ ਕਰਨ ਦੇ ਲਈ ਜੇ ਅਸੀਂ ਆਪਣੇ ਵਿਰਸੇ ਨਾਲ ਜੁੜ ਕੇ ਰਹਾਂਗੇ ਤਾਂ ਹੀ ਇਹ ਸਾਰਾ ਕੁਝ ਸਹੀ ਰਹੂਗਾ, ਕਿਉਂਕਿ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ, ਆਪਣੇ ਵਿਰਸੇ ਨੂੰ ਭੁੱਲ ਜਾਂਦੀਆਂ ਨੇ, ਉਹ ਲੋਕਾਂ ਦਾ ਫਿਰ ਬਾਅਦ 'ਚ ਬੜਾ ਬੁਰਾ ਹਾਲ ਹੀ ਹੁੰਦਾ। ਮੈਂ ਤਾਂ ਇਹੀ ਕਹੂੰਗਾ ਸਿੱਧੀ ਪੰਜਾਬੀ ਭਾਸ਼ਾ 'ਚ। ਇਸ ਕਰਕੇ ਜਿਹੜੇ ਇਦਾਂ ਦੇ ਤਿਉਹਾਰ ਨੇ, ਇਹ ਰਲ ਮਿਲ ਕੇ ਮਨਾਉਣੇ ਚਾਹੀਦੇ ਨੇ, ਕਿਉਂਕਿ ਇਹਦੇ ਨਾਲ ਹੀ ਸਾਰਿਆਂ 'ਚ ਪਿਆਰ ਪ੍ਰੇਮ ਦੀ ਜਿਹੜੀ ਭਾਵਨਾ ਉਹ ਵੱਧਦੀ ਹੈ।
ਸੋ ਜਿਵੇਂ ਕਿ ਸਰ ਮੈਂ ਇੱਕ ਬੇਨਤੀ ਹੋਰ ਕਰਦਾ, ਜਿਵੇਂ ਕਿ ਆਪਾਂ ਹੁਣ ਪਿੱਛੇ ਪਿੱਛੇ ਵੀ ਚਾਸਵਾਲ ਜਾਂ ਹਨਾ ਹੋਰ ਪਿੰਡਾਂ ਦੇ ਵਿੱਚ ਵੀ ਜਾ ਕੇ ਆਏ, ਜਿਵੇਂ ਸੁਹਾਗ ਘੋੜੀਆਂ ਉਹ ਖਤਮ ਹੁੰਦੀਆਂ ਜਾ ਰਹੀਆਂ ਨੇ, ਤੁਹਾਨੂੰ ਕੀ ਲੱਗਦਾ ਵੀ ਇਹ ਦੁਬਾਰੋਂ ਸ਼ੁਰੂ ਹੋ ਸਕਦੀਆਂ ਨੇ ਜਾਂ ਹੋ ਚੁੱਕੀਆਂ ਨੇ? ਉਹ ਵੀ ਇੱਕ ਦੋ ਬੋਲ।
ਸੰਦੀਪ ਜੀ, ਹੋ ਚੁੱਕੀਆਂ। ਤੁਸੀਂ ਚਾਸਵਾਲ ਦੇਖਿਆ ਹੋਣਾ, ਉੱਥੇ ਤੁਹਾਨੂੰ ਚਰਖੇ ਸਾਰਾ ਕੁਝ ਹੋਇਆ ਦਰਸ਼ਨ, ਕਿਉਂਕਿ ਦੱਸਦਾ ਪਿੰਡ ਚਾਸਵਾਲ ਹੀ ਹੈ।
ਹਾਂਜੀ ਹਾਂਜੀ।
ਉੱਥੇ ਕੀ ਹੈ, ਜਿਵੇਂ ਐਦਾਂ ਹੁਣੇ ਅਗਲੀ ਵਾਰ ਜਦੋਂ ਭੈਣਾਂ ਮਨਾਉਣਗੀਆਂ, ਪਰਮਾਤਮਾ ਨੇ ਜ਼ਿੰਦਗੀ ਦਿੱਤੀ, ਤਾਂ ਸਾਨੂੰ ਤੁਸੀਂ ਜ਼ਰੂਰ ਥੋੜਾ ਪਹਿਲਾਂ ਦੱਸਿਓ, ਇਹਦੇ ਵਿੱਚ ਅਸੀਂ ਪੂਰੀ ਤੁਹਾਡੀ ਮਦਦ ਕਰਾਂਗੇ। ਤੇ ਤੁਹਾਡੇ ਜਿਹੜੇ ਸਰਪੰਚ ਸਾਹਿਬ ਨੇ, ਪੰਚਾਇਤ ਹੈ, ਉਹ ਵੀ ਭਰਾ ਨੇ ਸਾਡੇ। ਆਪਾਂ ਇਹਨੂੰ ਵੱਡੇ ਪੱਧਰ ਤੇ ਅਗਲੀ ਵਾਰੀ ਮਟੋਰੜੇ ਪਿੰਡ 'ਚ ਵੀ ਤੀਆਂ ਮਨਾਵਾਂਗੇ।
ਵਾਹ ਜੀ ਵਾਹ। ਸੋ ਇਸ ਦੇ ਨਾਲ ਹੀ ਸਾਡੇ ਭੁਪਿੰਦਰ ਸਿੰਘ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਇਸ ਧੀਆਂ ਬਾਰੇ, ਇਸ ਧੀ ਦੇ ਪਰਿਵਾਰ ਬਾਰੇ, ਬਾਕੀ ਜੋ ਆਪਾਂ ਵੱਖ-ਵੱਖ ਪਿੰਡਾਂ ਦੇ ਵਿੱਚ ਮੁਹਿੰਮ ਚੱਲ ਰਹੀ ਆ, ਦੋ ਚਾਰ ਬੋਲ ਤੁਸੀਂ ਵੀ ਸਾਡੇ ਨਾਲ ਜ਼ਰੂਰ ਸਾਂਝੇ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜਾ ਆਉਣ ਵਾਲਾ ਸਮਾਂ ਉਹ ਧੀਆਂ ਦਾ, ਧੀਆਂ ਸਾਡੀਆਂ ਵੱਡੀਆਂ ਮੱਲਾਂ ਮਾਰ ਰਹੀਆਂ ਨੇ ਔਰ ਤੀਆਂ ਦਾ ਤਿਉਹਾਰ ਆ, ਇੱਕੋ ਮੌਕਾ ਮਿਲਦਾ ਸਾਲ ਬਾਅਦ ਆਪਣੇ ਪੇਕੇ ਘਰ ਆਉਣ ਦਾ। ਜਿੱਥੇ ਧੀਆਂ ਆਪਣੇ ਪੇਕੇ ਘਰ ਆਉਂਦੀਆਂ ਨੇ, ਆਪਣੇ ਮਾਂ ਬਾਪ ਦਾ ਔਰ ਭਰਾਵਾਂ ਦੀ ਸੁੱਖ ਮੰਗਦੀਆਂ ਨੇ, ਉੱਥੇ ਆਪਣੀਆਂ ਸਹੇਲੀਆਂ ਜਿਹੜੀਆਂ ਵਿਛੜ ਜਾਂਦੀਆਂ ਨੇ, ਸਹੁਰੇ ਪਰਿਵਾਰ ਚਲੀ ਜਾਂਦੀਆਂ ਨੇ, ਮੁੜ ਕੇ ਨਹੀਂ ਮਿਲਦੀਆਂ। ਇੱਕ ਮੌਕਾ ਆ, ਇੱਕ ਜ਼ਰੀਆ ਹੈ ਉਹਨਾਂ ਨੂੰ ਸਾਲ ਬਾਅਦ ਮਿਲਣ ਦਾ ਔਰ ਆਪਣੇ ਦੁੱਖ ਸੁੱਖ ਸਾਂਝੇ ਕਰਦੀਆਂ ਨੇ ਔਰ ਇਸ ਸਮੇਂ ਆਪਣਾ ਮਨੋਰੰਜਨ ਕਰਦੀਆਂ ਨੇ, ਜਿੱਥੇ ਸੱਸ ਨੂੰਹ ਦੇ ਇੱਕ ਬੋਲੀਆਂ ਪਾ ਕੇ ਨੋਕ ਝੋਕ ਹੁੰਦੀ ਆ ਔਰ ਸੱਭਿਆਚਾਰ ਨੂੰ ਦਰਸਾਉਂਦੀ ਆ ਉਹ, ਜਿੱਥੇ ਕਾਫੀ ਪਿੰਡਾਂ ਦੇ ਵਿੱਚ ਵਧੀਆ ਪ੍ਰੋਗਰਾਮ ਹੋ ਰਹੇ ਨੇ। ਚਲੋ, ਇੱਥੇ ਵੀ ਸ਼ੁਰੂਆਤ ਹੋਈ ਆ, ਅਗਲੇ ਸਾਲ ਹੋਰ ਵਧੀਆ ਹੋਊਗਾ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਮਟੋਰੜੇ ਵੀਰ ਦੀਆਂ ਜਿੰਨੀਆਂ ਵੀ ਸਾਡੇ ਪਰਿਵਾਰ ਨੇ, ਭੈਣਾਂ ਨੇ, ਸਾਡੀਆਂ ਮਾਵਾਂ ਨੇ, ਹੱਸਦੇ ਵਸਦੇ ਰਹਿਣ, ਆਪਣੀ ਸਿਹਤ ਦਾ ਖਿਆਲ ਰੱਖੋ, ਬੱਚਿਆਂ ਨੂੰ ਚੰਗੀ ਪੜ੍ਹਾਈ, ਚੰਗਾ ਖਾਣਾ ਪੀਣਾ, ਇਹਨਾਂ ਦਾ ਸਿਹਤ ਦਾ ਖਿਆਲ ਰੱਖੋ। ਸਤਿ ਸ਼੍ਰੀ ਅਕਾਲ।
ਸੋ thank you, ਸ਼ੁਕਰੀਆ, ਮਿਹਰਬਾਨੀ। ਇਸ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਅੱਜ ਦੇ ਮੁੱਖ ਮਹਿਮਾਨ ਮੈਮ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਅੱਜ ਤੀਆਂ ਦਾ ਜਿਹੜਾ ਤਿਉਹਾਰ ਚੱਲ ਰਿਹਾ, ਉਸ ਬਾਰੇ ਦੋ ਚਾਰ ਬੋਲ ਤੁਸੀਂ ਵੀ ਆਪਣੇ ਸਾਂਝੇ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਦੀਪ ਕੌਰ ਕਲਰ ਮਾਜਰੀ, ਮਹਿਲਾ ਵਿੰਗ ਹਲਕਾ ਪ੍ਰਧਾਨ, ਔਰ ਮੈਂ ਪਿੱਛੇ ਪਿੰਡਾਂ ਦੇ ਵਿੱਚ ਵੀ ਪ੍ਰੋਗਰਾਮ ਅਟੈਂਡ ਕਰਕੇ ਆਈ ਹਾਂ ਔਰ ਮਟੋਰੜੇ ਪਿੰਡ ਦੇ ਵਿੱਚ ਵੀ ਜਿਹੜਾ ਹੈਗਾ ਸੀ ਤੀਆਂ ਦਾ ਪ੍ਰੋਗਰਾਮ ਰੱਖਿਆ ਗਿਆ। ਔਰ ਇੱਥੇ ਜਦੋਂ ਮੈਂ ਆਈ ਤਾਂ ਮੈਂ ਦੇਖ ਰਹੀ ਸੀ ਕਿ ਸਾਡੀਆਂ ਭੈਣਾਂ ਬੋਲੀਆਂ ਪਾ ਕੇ ਨੱਚ ਰਹੀਆਂ ਸੀਗੀਆਂ। ਇੱਕ ਤਾਂ ਹੁਣ ਡੀਜਿਆਂ ਦੇ ਪ੍ਰੋਗਰਾਮ ਹੁੰਦੇ ਨੇ ਨਾ, ਤੇ ਇਹ ਆਪਣੀਆਂ ਜਿਹੜੀ ਹੈਗੀ ਸੀ ਪੰਜਾਬੀ ਬੋਲੀਆਂ ਪਾ ਕੇ ਤੇ ਪੁਰਾਣੀਆਂ ਬੋਲੀਆਂ ਪਾ ਕੇ ਨੱਚ ਰਹੀਆਂ ਸੀ ਤੇ ਸਾਨੂੰ ਬਹੁਤ ਅੱਛਾ ਲੱਗਿਆ ਜੀ ਇੱਥੇ ਆ ਕੇ ਇਹਨਾਂ ਦੇ ਵਿੱਚ। ਔਰ ਜਿਵੇਂ ਕਹਿੰਦੇ ਨੇ, ਪੰਜਾਬੀ ਸੱਭਿਆਚਾਰ ਨੂੰ ਬੜਾ ਸੰਭਾਲ ਕੇ ਰੱਖਿਆ, ਸਭ ਤੋਂ ਵੱਡੀ ਗੱਲ ਆ ਸਾਡੀਆਂ ਭੈਣਾਂ ਨੇ, ਤੇ ਮੈਨੂੰ ਬਹੁਤ ਵਧੀਆ ਲੱਗਿਆ। ਜਿਵੇਂ ਕਿ ਚਰਖੇ ਹੋਏ, ਮਧਾਣੀਆਂ ਹੋਈਆਂ, ਚੰਗੇਰਾਂ ਹੋਈਆਂ। ਚੰਗੇਰ ਮੈਨੇ ਬਹੁਤ ਟਾਈਮ ਬਾਅਦ ਦੇਖੀ ਸੀ ਚਾਸਵਾਲ ਪਿੰਡ ਦੇ ਵਿੱਚ। ਔਰ ਜਿਵੇਂ ਚੱਕੀਆਂ ਹੋ ਗਈਆਂ ਤੇ ਬਹੁਤ ਕੁਝ ਦੇਖਣ ਨੂੰ ਮਿਲਿਆ ਤੇ ਮੈਂ ਧੰਨਵਾਦ ਕਰਦੀ ਹਾਂ ਸਾਡੀਆਂ ਭੈਣਾਂ ਦਾ ਤੇ ਇਹਨਾਂ ਨੇ ਜਿਹੜਾ ਆਪਣੇ ਪੰਜਾਬੀ ਵਿਰਸੇ ਨੂੰ ਸੰਭਾਲ ਕੇ ਰੱਖਿਆ ਹੋਇਆ। ਔਰ ਮੈਂ ਇੰਨਾ ਹੀ ਕਹੂੰਗੀ ਕਿ ਸਭ ਹੱਸਦੇ ਵਸਦੇ ਰਹੋ, ਤੰਦਰੁਸਤ ਰਹੋ ਔਰ ਇਸੇ ਤਰ੍ਹਾਂ ਤੁਸੀਂ।